ਔਰ ਕਿੰਨੇ ਬੰਦੇ ਫੜੇਗੇ ਜੀ ਅ ਯੋਧ ਨਸ਼ਾ ਅਰਧ ਚ ਸਾਡੀ ਫਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ حاصل ਹੋਈ ਜਦੋਂ ਸਾਡੇ ਐਸਪੀ ਡੀਐਸਪੀ ਡੀਡੀਐਸਪੀ ਸਿਟੀ ਸਾਡੇ ਸੀਆਈ ਇਨਚਾਰਜ ਵੱਲੋਂ ਇਹਨਾਂ ਸਾਰੀ ਟੀਮ ਸਾਡੀ ਵੱਲੋਂ ਜਿਹੜੀ ਸੀਆਈ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹਿਰਨ 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮੱਕਤ ਵਿੱਚ ਤੇ ਇੱਕ ਹੋਰ ਮਕਦਮੇ 'ਚ ਅਸਲਾ ਐਕਟ ਦੇ ਵਿੱਚ ਉਹਦੇ ਵਿੱਚ ਇੱਕ ਮਕਦਮੇ 'ਚ ਦੋ-ਦੋ ਛੇਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀ ਬੋਰ ਸਮੇਤ 17 ਜ਼ਿੰਦਾ ਰੌਣ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ ਸਰ ਜਿਹੜੀ ਹਾ ਜੀ ਜਿਹੜੀ ਹੈਰੋਇਨ ਫੜੀ ਹੈ ਸਰ ਇਹ ਕਿੱਥੋਂ ਫੜੀ ਹੋਈਗੀ ਹੈ ਇਹਦੇ ਵਿੱਚ ਜਿਹੜੀ ਮਹਿਲਾ ਵੀ ਹੈਗੀ ਹੈ ਸਰ ਉਸੇ ਵਜ੍ਹਾ ਇਹਦੇ ਵਿੱਚ ਮਕਦਮਾ ਨੰਬਰ 176 ਦਰਜ ਕੀਤਾ ਹੈ ਥਾਣਾ ਸਦਰ ਪ੍ਰੋਸਪਰ ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦਲਚੀਕੇ ਬਨ थाना सदर ਏਰੀਏ ਦੇ ਵਿੱਚ ਉੱਥੇ ਬਲਵਿੰਦਰ ਸਿੰਘ ਔਰ ਬੱਬੂ ਉਮਰ ਕਰੀਬ 30 ਸਾਲ ਹੈ ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਔਰ ਚੰنو ਬਾਈ ਉਮਰ 55 ਸਾਲ ਪਤਨੀ ਬਗੀਚਾ ਸਿੰਘ ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਟੈਰੋਇਨ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਇਹ ਮਾਂ ਪੁੱਤਨੀ ਇਹ ਮਾਂ ਪੁੱਤਨੀ ਪਹਿਲਾਂ ਵੀ ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜਿੱਤੇ ਪਰਚਾ ਦਤਾ ਸੀ ਸਾਰਾ ਟੱਬਰੀ ਵੇਚਦਾ ਸੀ ਹਾਂ ਦੇ ਹਾਂ ਕਿੱਥੋਂ ਰਿਆਂ ਨੋ ਸਰ ਇਹ ਦੀ ਆਪਣੇ ਪ੍ਰਿੰਟ ਦੇ ਹੱਲੇ ਵਾਲਾ ਥਾਣਾ ਸਦਰ ਫਰੋਜ਼ ਕੋ ਨੇ ਲੈ ਲਿਆ ਕਿੰਝੋ ਜਿਹੜੇ ਸਰ ਵੈਪਨ ਫੜੀ ਹੈਗੀ ਜੀ ਇਹ ਵੈਪਨਸ ਇੱਕ ਦੂਸਰੇ ਮੁਕਦਮੇ ਦੇ ਵਿੱਚ ਅ ਮੁਕਦਮਾ ਨੰਬਰ 80 ਜਿਹੜਾ 25 ਆਰਮਜ਼ ਦਾ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜ਼ੀਰੇ ਦੇ ਤੇ ਸਿਟੀ ਜ਼ੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਤਾਂ ਕਬਸਤੀ ਸਿਟੀ ਜ਼ੀਰਾ ਦਾ ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ ਦੋ ਜਣੇ ਗ੍ਰਿਫਤਾਰ ਕੀਤੇ ਆ ਦੋ ਪਿਸਟਲ ਬੱਤੀਪੁਰ 17 ਜਿੰਦਾ ਰੋਂਦ ਬੱਤੀਪੁਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜਿਹੜੇ ਮੈਂ ਕਿਸੇ ਨੂੰ ਅੰਜਾਮ ਦੇਣਾ ਸੀ ਵਾਰਦਾਤ ਨੂੰ ਇਹ ਪਿਸਟਲ ਜਿਹੜੇ ਆ ਕਿੱਥੋਂ ਲੈ ਕੇ ਆਏ ਹੈਗੇ ਸੀ ਵੀ ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ ਇਹ ਜਿਹੇ ਪੁਛਗਿਸ ਚੱਲ ਰਹੀ ਹੈ ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ ਇਹਦੇ ਜਿਹੜੇ ਸਾਥੀ ਇਹਨੇ ਦੱਸਿਆ ਇੱਕ ਦੋ ਜਾਣੇ ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ ਮੇਨਲੀ ਇਸ ਦੇ ਇਸ ਤੇ ਲਾਰੇ ਅਬੀ ਇਹਨੇ ਸਾਨੂੰ ਧਾਰ ਦਿੱਤੇ ਆ ਤੇ ਬਾਕੀ ਜਿਹੜੇ ਪੁਛਗਿਸ ਜਦੋਂ ਉਹਨੂੰ ਵੀ ਫੜ ਲਾਂਗੇ ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤਾਂ ਉਸ ਦੇ ਮੁਤਾਬਕ ਹੀ ਇੱਕ ਇੱਕ ਕਾਰਵਾਈ ਕਰਾਂਗੇ ਹਾਂਜੀ ਇਹਨਾਂ ਤੇ ਹੈ ਨਹੀਂ ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਆ ਸਾਡੀ ਜਿਹੜਾ ਮੇਰਾ ਬੇਟਾ ਇੱਕ ਬੇਟਾ ਹਾਂਜੀ ਉਹਦਾ ਬੇਟਾ ਹੈ ਉਹ ਪਹਿਲਾਂ ਵਪਾਰ ਹੈ ਉੱਤੇ ਪੰਜ ਹੈਂਡੀਕ ਇਹ ਸਾਡੀ ਹੁਣ ਤੱਕ ਦੀ ਜਿਹੜੀ ਪਿਛਲੇ 1 3 ਤੋਂ ਲੈ ਕੇ 5 7 ਤੱਕ ਆਪਣੀ ਟੋਟਲ 500 655 ਮੁਕਦਮੇ ਦਰਜ ਕੀਤੇ ਐ ਐਨਡੀਪੀਐਸ ਦੇ 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਆਪਾਂ ਕਰ ਲਈ ਆਪ ਪਿਛਲੇ 1 3 ਤੋਂ ਲੈ ਕੇ ਹੁਣ ਤੱਕ ਹਾਂਜੀ 4 ਮਹੀਨੇ ਇਸ ਸਰੀ ਜਿਹੜੀ ਰੁਹਨ ਤੋਂ ਲੈ ਕੇ ਆਉਂਦੀ ਸੀਗੀ ਸੀ ਕਿ ਇਹਦਾ 1 ਕਿਲੋ 15 ਗ੍ਰਾਮ ਰੁਹਨ ਹੈ ਇਹ ਇਹ ਜਿਹੜੀ ਇਹਦਾ ਚੱਲ ਰਹੀ ਹੈ ਸੀ ਵੀ ਇਹ ਹੌਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰ ਪਾਕਿਸਤਾਨ ਤੋਂ ਜਿਨ੍ਹਾਂ ਨੇ ਵੀ ਉਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਬੈਕਵਰਡ ਫਾਰਵਰਡ ਲਿੰਕ ਹੈ ਇਹ ਅਗਲੇ 2-3 ਦਿਨਾਂ ਅਸੀਂ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ ਹੋਰ ਰਿਕਵਰੀਜ਼ ਆਉਂਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਪੜਨ ਦੀ ਬਾ